ਦੇਖ ਕੇ ਹੈਰਾਨ ਹੁੰਨਾ ਕਿ ਕੁਝ ਐਸੇ ਆਗੂ ਜਿਹੜੇ ਸਨਾਤਨ ਦੇ ਨਾਮ ਤੇ ਅਡੰਬਰ ਰਚਦੇ ਪਏ ਨੇ, ਹਲੇ ਤਿੰਨ ਤਿੰਨ ਮਹੀਨੇ ਨਹੀਂ ਹੁੰਦੇ, ਨਾਮ ਦੇ ਨਾਲ ਅਹੁਦਾ ਲਿਖ ਲੈਂਦੇ ਵੀ ਜ਼ਿਲ੍ਹਾ ਚੇਅਰਮੈਨ, ਪੰਜਾਬ ਚੇਅਰਮੈਨ। ਕਿ ਸੋਸ਼ਲ ਮੀਡੀਆ ਦਾ ਜਿੰਨਾ ਕਹਿੰਦੇ ਦੁਰਉਪਯੋਗ ਇਹ ਸਵੈੰਭੂ ਹਿੰਦੂ ਨੇਤਾ ਕਰ ਰਹੇ ਆ ਨਾ, ਇੰਨਾ ਕੋਈ ਵੀ ਨਹੀਂ ਕਰਦਾ। ਨੂੰ ਸ਼ਾਇਦ ਕੰਮ ਕਰਦੇ ਵੀਹ ਸਾਲ ਤੋਂ ਜ਼ਿਆਦਾ ਹੋ ਗਏ, ਲੇਕਿਨ ਮੈਂ ਫੇਰ ਵੀ ਕਹਿੰਦਾ ਕਿ ਸ਼ਾਇਦ ਮੈਂ ਬਲਾਕ ਪੱਧਰ ਤੇ ਜਾਂ ਜ਼ਿਲ੍ਹਾ ਪੱਧਰ ਤੇ ਕੰਮ ਕਰਨ ਦੇ ਕਾਬਿਲ ਹੋ ਜਾਂ ਤੇ ਬੜੀ ਵੱਡੀ ਗੱਲ ਹੈ। ਵਿਸ਼ਾਲ ਜੀ, ਸਵੈੰਭੂ ਪ੍ਰਧਾਨ ਬਣਨਾ ਤਾਂ ਬੜਾ ਸੌਖਾ ਜਿਹਾ ਕੰਮ ਹੈ। ਪ੍ਰਧਾਨਗੀ ਜਾਂ ਅਗਵਾਈ ਉਹਨੂੰ ਕਿਹਾ ਜਾਂਦਾ ਜਿਹੜੀ ਲੋਕਾਂ 'ਚ ਪਹਿਚਾਣ ਬਣੇ। ਹੁਣ ਇੱਕ ਸ਼ੀਟ ਜੀ ਨਿਕਲ ਆਂਦੀ ਹੈ ਤੀਹ ਰੁਪਏ ਦੀ, ਜਿਹਦੇ 'ਚ ਬਾਰਾਂ ਤੋਂ ਚੌਦਾਂ ਕਾਰਡ ਆ ਜਾਂਦੇ ਆ, ਭਾਵੇਂ ਉਹ ਕੌਮੀ ਚੇਅਰਮੈਨ ਤੇ ਭਾਵੇਂ ਵਰਲਡ ਚੇਅਰਮੈਨ ਲਿਖ ਲਵੇ, ਕੌਣ ਪੁੱਛਣ ਵਾਲਾ? ਅੱਜ ਇੱਕ ਬੰਦਾ ਕਿਸੇ ਇੱਕ ਸੰਗਠਨ 'ਚ ਹੁੰਦਾ ਹੈ, ਇੱਕ ਸ਼ਨੀਵਾਰ ਨੂੰ ਉਹ ਜ਼ਿਲ੍ਹੇ ਦਾ ਸਕੱਤਰ ਹੁੰਦਾ ਵਾ, ਠੀਕ ਹੈ। ਚੌਥੇ ਸ਼ਨੀਵਾਰ ਉਹ ਜਾਂਦਾ ਵਾ ਇੱਕ ਹੋਰ ਸੰਗਠਨ 'ਚੋਂ, ਕਹਿੰਦਾ ਤੂੰ ਕੌਮੀ ਸਕੱਤਰ ਹੈ, ਠੀਕ ਹੈ, ਚੱਲ ਮੈਂ ਤੈਨੂੰ ਜਾ ਕੇ ਗਨਮੈਨ ਦਵਾ ਦਾਂ। ਤੁਸੀਂ ਫਰਜ਼ੀਆਂ ਗੱਲਾਂ ਕੀਤੀਆਂ। ਦੋ ਹਜ਼ਾਰ ਨੌ ਜਨਵਰੀ ਦੇ ਵਿੱਚ ਪੰਜਾਬ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਵਰੁਣ ਮਹਿਤਾ ਨੇ ਰਿਟ ਪਟੀਸ਼ਨ ਪਾਈ ਸੀ ਅੱਤਵਾਦ ਪੀੜਤਾਂ ਨੂੰ ਬਣਦਾ ਮੁਆਵਜ਼ਾ ਦਵਾਉਣ ਲਈ। ਇਹ ਜਿਹੜੇ ਦਫ਼ਤਰ ਦੇ ਵਿੱਚ ਅਧਿਕਾਰੀ ਬੈਠੇ ਨੇ ਨਾ, ਕਈ ਕਈ ਡਿਗਰੀਆਂ ਲੈ ਕੇ ਬੈਠੇ ਆ, ਤੇ ਦਸਵੀਂ ਫੇਲ, ਅੱਠਵੀਂ ਫੇਲ ਸਵੈੰਭੂ ਹਿੰਦੂ ਆਗੂ ਆ ਕੇ ਉਹਨਾਂ ਨੂੰ ਸਲਾਹ ਦੇਵੇ ਤੇ ਬੜੀ ਮਾੜੀ ਜਿਹੀ ਗੱਲ ਹੈ। ਇਹ ਤਾਂ ਸ਼ੁਕਰ ਕਰੋ ਵੀ ਅਫਸਰ ਸੁਣ ਰਹੇ ਆ ਤੁਹਾਡੀ। ਤੁਹਾਡੇ ਘਰ ਦੇ ਬਾਹਰ ਜਦੋਂ ਪੀਸੀਆਰ ਦਾ ਮੁਲਾਜ਼ਮ ਸਵੇਰੇ ਤੁਹਾਨੂੰ ਰੂਟੀਨ ਚੈਕਿੰਗ ਕਰਨ ਆ ਰਿਹਾ, ਉਹ ਦੋ ਮੁਲਾਜ਼ਮ ਘੱਟੋ ਘੱਟ ਗ੍ਰੈਜੂਏਟ ਨੇ, ਅੱਸੀ ਅੱਸੀ ਹਜ਼ਾਰ ਰੁਪਏ ਉਹਨਾਂ ਦੀ ਤਨਖਾਹ ਵਾ, ਉਹ ਤੁਹਾਡੇ ਘਰੇ ਤੁਹਾਨੂੰ ਦੇਖਣ ਆ ਰਹੇ ਵੀ ਤੁਸੀਂ ਸੁਰੱਖਿਅਤ ਹੋ, ਤੇ ਤੁਸੀਂ ਬੜੀ ਟੋਰ ਨਾਲ ਫੋਟੋ ਖਿੱਚ ਕੇ ਰਿਸ਼ਤੇਦਾਰਾਂ ਨੂੰ ਪਾ ਰਹੇ ਹੋ। ਸ਼ਰਮ ਕਰੋ ਯਾਰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਹਿੰਦੂ ਸੰਗਠਨਾਂ ਦੀ। ਹਿੰਦੂ ਸੰਗਠਨਾਂ Ludhiana ਸ਼ਹਿਰ ਦੇ ਵਿੱਚ ਚੌਂਤੀ ਤੋਂ ਪੈਂਤੀ ਐਸੇ ਹਿੰਦੂ ਸੰਗਠਨ ਹੋ ਚੁੱਕੇ ਹੈ ਜੋ ਆਪਣੀ ਅ, ਗੰਨਾ ਗਨਮੈਨ ਦੀ ਰਾਜਨੀਤੀ ਕਰਦੇ। ਕਈ ਐਸੇ ਗਨਮੈਨ ਵੀ ਜਿਹੜੇ ਉਹਨਾਂ ਨੂੰ ਨਾਂ ਦਿੱਤੇ ਗਏ ਹੈ, ਕਈ ਐਸੇ ਸਮਾਜ ਹਿੰਦੂ ਸੰਗਠਨ ਵੀ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਗਨਮੈਨ ਨਹੀਂ ਮਿਲੇ ਹੋਏ, ਲੇਕਿਨ ਉਹ ਕਈ ਵਾਰੀ ਸਮਾਜ ਹਿੰਦੂ ਸਮਾਜ ਦਾ ਕੰਮ ਵੀ ਕਰਦੇ ਨੇ। ਲੇਕਿਨ ਸਾਡੇ ਨਾਲ ਗੱਲਬਾਤ ਕਰਦੇ ਹਾਂ ਅਸੀਂ ਵੀ, ਸਾਡੇ ਨਾਲ ਹਿੰਦੂ ਤਖਤ ਤੋਂ ਸਾਡੇ ਨਾਲ ਮੌਜੂਦ ਹੈਗੇ ਨੇ। ਗੱਲਬਾਤ ਇਸ ਲਈ ਕਰਾਂਗੇ ਕਿਉਂਕਿ ਹਿੰਦੂ ਸਮਾਜ ਜਿਹੜਾ ਹੈਗਾ, ਹਿੰਦੂ ਸਮਾਜ ਕਿਤੇ ਨਾ ਕਿਤੇ ਸਮਾਜ ਦੇ ਨਾਲ ਰਹਿਣ ਵਾਲੇ ਅ, ਜਿਹੜੇ ਬੰਦੇ ਜਿਹੜੇ ਹੈਗੇ ਨੇ ਉਹ ਸਮਾਜ ਦਾ ਕੰਮ ਨਹੀਂ ਕਰਦੇ ਨੇ। ਲੇਕਿਨ ਅ, ਵਰੁਣ ਮਹਿਤਾ ਸਾਡੇ ਨਾਲ ਮੌਜੂਦ ਹੈ। ਵਰੁਣ ਜੀ, ਸਮਾਜ ਜਾ ਕਿੱਥੇ ਰਿਹਾ?
ਨਮਸਕਾਰ। ਮੈਂ ਤੁਸੀਂ ਬੜੇ ਗੰਭੀਰ ਵਿਸ਼ੇ ਤੇ ਅੱਜ ਗੱਲ ਕੀਤੀ ਹੈ ਵਿਸ਼ਾਲ ਜੀ। ਸਮਝ ਨਹੀਂ ਆ ਰਹੀ ਵੀ ਸੇਧ ਦੇਣ ਦੀ। ਹੁਣੇ ਤੁਸੀਂ ਪੈਂਤੀ ਛੱਤੀ ਗੁਲ ਆਪਣੇ ਵੱਲੋਂ ਸੰਗਠਨ ਮੈਂ ਕਹਿੰਦਾ ਜੀ ਪੰਤਾਲੀ ਪੰਜਾਹ।
ਹੈਗੇ ਆ ਨਾ? ਇਹ ਬੰਦੇ ਕਿੱਦਾਂ?
ਮੈਨੂੰ ਸਮਝ ਨਹੀਂ ਆਉਂਦੀ। ਔਰ ਅੱਜ ਤੱਕ ਮੈਨੂੰ ਸ਼ਾਇਦ ਕੰਮ ਕਰਦੇ ਵੀਹ ਸਾਲ ਤੋਂ ਜ਼ਿਆਦਾ ਹੋ ਗਏ, ਲੇਕਿਨ ਮੈਂ ਫੇਰ ਵੀ ਕਹਿੰਦਾ ਕਿ ਸ਼ਾਇਦ ਮੈਂ ਬਲਾਕ ਪੱਧਰ ਤੇ ਜਾਂ ਜ਼ਿਲ੍ਹਾ ਪੱਧਰ ਤੇ ਕੰਮ ਕਰਨ ਦੇ ਕਾਬਿਲ ਹੋ ਜਾਂ ਤੇ ਬੜੀ ਵੱਡੀ ਗੱਲ ਹੈ। ਜਿਹਨੂੰ ਵੀ ਪੁੱਛ ਲਓ, ਆਪਣੇ ਆਪ ਨੂੰ ਕੌਮੀ ਚੇਅਰਮੈਨ ਤੋਂ ਘੱਟ ਕੋਈ ਗੱਲ ਨਹੀਂ ਕਰਦਾ।
ਔਰ ਮੈਂ ਇੱਕ ਬੜੀ ਹਾਸੋਹੀਣੀ ਗੱਲ ਹੈ ਕਿ ਉਹ ਬੰਦੇ ਨੂੰ ਇਹ ਨਹੀਂ ਪਤਾ ਹੋਣਾ ਕਿ ਪੰਜਾਬ ਦੇ ਜ਼ਿਲ੍ਹੇ ਕਿੰਨੇ ਆ ਤੇ ਖੁਦ ਨੂੰ ਕੌਮੀ ਚੇਅਰਮੈਨ ਦੱਸਦੇ ਆ, ਠੀਕ ਹੈ।
ਹੂੰ
ਲੁਧਿਆਣੇ ਸ਼ਹਿਰ ਦੇ ਅਸਲ ਵਾਰਡ ਨਹੀਂ ਪਤਾ ਹੋਣੇ ਨਗਰ ਨਿਗਮ ਦੇ ਕਿੰਨੇ ਆ ਤੇ ਆਪਣੇ ਆਪ ਨੂੰ ਸੂਬੇ ਦਾ ਪ੍ਰਧਾਨ ਦੱਸਦੇ ਨੇ।
ਹੂੰ
ਸੋ ਇਹ ਹਾਸੋਹੀਣੀ ਗੱਲਾਂ ਹੋ ਗਈਆਂ।
ਲੇਕਿਨ ਮੈਂ ਇੱਕ ਗੱਲ ਵਰੁਣ ਜੀ, ਮੈਂ ਤੁਹਾਡੀ ਇਹ ਗੱਲ ਇਸ ਕਰਕੇ ਕੱਟਣ ਲੱਗਾ, ਮੈਨੂੰ ਮੈਂ ਇਸ ਕਰਕੇ ਕੱਟਾਂਗਾ, ਕਈ ਐਸੇ ਪ੍ਰਧਾਨ ਹੈਗੇ ਨੇ ਜਿਹਨੂੰ ਆਹ ਨਹੀਂ ਪਤਾ ਸਾਡੇ ਮੁਹੱਲੇ ਦੇ ਵਿੱਚ ਵੋਟਾਂ ਕਿੰਨੀਆਂ ਹੈਗੀਆਂ ਨੇ। ਕੌਂਸਲਰ ਦੇ ਇਲੈਕਸ਼ਨ ਦੇ ਟਿਕਟਾਂ ਲੈ ਲੈਂਦੇ ਨੇ, ਐਮਪੀ ਦੇ ਟਿਕਟਾਂ ਦੇ ਐਮਪੀ ਦੀ ਟਿਕਟ ਲੈ ਕੇ ਖੜੇ ਤਾਂ ਹੋ ਜਾਂਦੇ ਨੇ, ਲੇਕਿਨ ਇਹ ਨਹੀਂ ਪਤਾ Ludhiana ਕਿੰਨੇ ਸਰਕਲ 'ਚ ਵਧਿਆ ਹੈ, ਈਸਟ ਕਿੰਨਾ, ਨਾਰਥ ਕਿੰਨਾ, ਸਾਊਥ ਕਿੰਨਾ ਤੇ ਵੈਸਟ ਕਿੰਨਾ ਹੈਗਾ, ਲੇਕਿਨ ਇਹਨੂੰ ਆਹੀ ਨਹੀਂ ਪਤਾ ਤੇ ਇਹ ਫਿਰ ਕਿੱਦਾਂ ਸਿਆਸਤ ਦੇ ਵਿੱਚ ਆ ਜਾਂਦੇ ਨੇ?
ਵਿਸ਼ਾਲ ਜੀ, ਵਿਸ਼ਾਲ ਜੀ, ਸਵੈਭੂ ਪ੍ਰਧਾਨ ਬਣਨਾ ਤਾਂ ਬੜਾ ਸੌਖਾ ਜਿਹਾ ਕੰਮ ਹੈ।
ਹਾਂ ਹੂੰ
ਪ੍ਰਧਾਨਗੀ ਜਾਂ ਅਗਵਾਈ ਉਹਨੂੰ ਕਿਹਾ ਜਾਂਦਾ ਜਿਹੜੀ ਲੋਕਾਂ 'ਚ ਪਹਿਚਾਣ ਬਣੇ।
ਹੂੰ
ਲੋਕ, ਮੈਨੂੰ ਯਾਦ ਹੈ ਕਿ ਜਿਹੜੇ ਲੋਕ ਤੁਹਾਡੇ ਚੈਨਲ ਰਾਹੀਂ ਵੀ ਦੇਖਦੇ ਹੋਣੇ ਆ ਕਿ ਉੱਨੀ ਸੌ ਪਚਾਨਵੇਂ ਤੋਂ ਸਮਾਂ ਜਦੋਂ ਦਾੜੀ ਨਹੀਂ ਸੀ ਆਉਂਦੀ ਚੱਜ ਨਾਲ, ਠੀਕ ਹੈ ਕਿ ਨਹੀਂ ਆ, ਉਸ ਸਮੇਂ ਤੋਂ ਅੱਜ ਕੰਮ ਕਰਦੇ ਦੇਖਦੇ ਆ ਤੀਹ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਫਿਰ ਵੀ ਅਸੀਂ ਸਮਝ ਰਹੇ ਹਾਂ ਕਿ ਹਲੇ ਬੜਾ ਕੁਝ ਸਿੱਖਣ ਦੀ ਲੋੜ ਹੈ, ਬੜਾ ਕੁਝ ਦੇਖਣ ਦੀ ਲੋੜ ਹੈ।
ਹੂੰ ਹੂੰ
ਤੇ ਹਾਂ, ਬੜਾ ਦੇਖ ਕੇ ਹੈਰਾਨ ਹੁੰਨਾ ਕਿ ਕੁਝ ਐਸੇ ਆਗੂ ਜਿਹੜੇ ਸਨਾਤਨ ਦੇ ਨਾਮ ਤੇ ਅਡੰਬਰ ਰਚਦੇ ਪਏ ਨੇ, ਹਲੇ ਤਿੰਨ ਤਿੰਨ ਮਹੀਨੇ ਨਹੀਂ ਹੁੰਦੇ ਨਾਮ ਦੇ ਨਾਲ ਅਹੁਦਾ ਲਿਖ ਲੈਂਦੇ ਵੀ ਜ਼ਿਲ੍ਹਾ ਚੇਅਰਮੈਨ, ਪੰਜਾਬ ਚੇਅਰਮੈਨ, shivsena ਆਗੂ, ਔਰ ਨਾਲ ਹੁੰਦਾ।
ਹੂੰ ਹੂੰ ਇਹਨਾਂ ਦੇ ਇਹਨਾਂ ਦੇ ਵਿਜ਼ਿਟਿੰਗ ਇਹਨਾਂ ਦੇ ਵਿਜ਼ਿਟਿੰਗ ਕਾਰਡ ਵੀ ਬੜੇ ਸੋਹਣੇ ਸੋਹਣੇ ਬਣਾਏ ਹੁੰਦੇ ਨੇ, ਉੱਤੇ ਸ਼ੇਰ ਲਾਇਆ ਹੁੰਦਾ ਉੱਤੇ।
ਦੇਖੋ, ਇੱਕ ਸੋਸ਼ਲ ਮੀਡੀਆ ਦਾ ਜਿੰਨਾ ਕਹਿੰਦੇ ਦੁਰਉਪਯੋਗ ਇਹ ਸਵੈਂਭੂ ਹਿੰਦੂ ਨੇਤਾ ਕਰ ਰਹੇ ਆ ਨਾ, ਇੰਨਾ ਕੋਈ ਵੀ ਨਹੀਂ ਕਰਦਾ ਜਿੰਨਾ ਸੋਸ਼ਲ ਮੀਡੀਆ ਦਾ ਦੁਰਉਪਯੋਗ।
ਹੂੰ
ਦੇਖੋ, ਅੱਜ ਕੱਲ੍ਹ ਉਹ ਅੱਗੇ ਹੁੰਦਾ ਸੀਗਾ ਕਿ ਕਾਰਡ ਬਣਵਾਉਣੇ ਆ ਨਾ, ਪ੍ਰਿੰਟਿੰਗ ਵਾਲੇ ਕੋਲ ਪੈਸੇ ਲੱਗਦੇ ਸੀਗੇ।
ਹੂੰ ਹੂੰ
ਹੁਣ ਇੱਕ ਸ਼ੀਟ ਜੀ ਨਿਕਲ ਆਉਂਦੀ ਹੈ ਤੀਹ ਰੁਪਏ ਦੀ, ਜਿਹਦੇ ਚ ਬਾਰਾਂ ਤੋਂ ਚੌਦਾਂ ਕਾਰਡ ਆ ਜਾਂਦੇ ਆ, ਭਾਵੇਂ ਉਹ ਕੌਮੀ ਚੇਅਰਮੈਨ ਤੇ ਭਾਵੇਂ ਵਰਲਡ ਚੇਅਰਮੈਨ ਲਿਖ ਲਵੇ, ਕੌਣ ਪੁੱਛਣ ਵਾਲਾ?
ਹੂੰ ਹੂੰ
ਇਹਦਾ ਕੋਈ ਕ੍ਰਾਈਟੇਰੀਆ ਹੀ ਹੈ ਨਹੀਂ ਕਿਤੇ।
ਲੇਕਿਨ ਵਰੁਣ ਜੀ, ਮੈਂ ਇੱਥੇ ਆ ਵੀ ਗੱਲ ਕਰਾਂਗਾ, ਸਮਾਜ ਦੇ ਵਿੱਚ ਕਿਤੇ ਨਾ ਕਿਤੇ ਪਾੜ ਪਾਉਣ ਦੀ ਵੀ ਗੱਲਾਂ ਕਰਦੇ ਨੇ। ਇਹ ਪਾੜ ਇਸ ਕਰਕੇ ਮੈਂ ਗੱਲ ਕਰਾਂਗਾ ਕਿ ਸਮਾਜ ਦੇ ਵਿੱਚ ਪਾੜ ਇਸ ਕਰਾਂ ਕਿਉਂਕਿ ਸੋਸ਼ਲ ਅਕਾਊਂਟ ਦੇ ਵਿੱਚ ਕੁਝ ਐਸੇ ਬਿਆਨਬਾਜ਼ੀਆਂ ਦੇ ਦਿੰਦੇ ਨੇ ਜਿਸ ਕਰਕੇ ਦੂਜਾ ਸਮਾਜ ਵੀ ਹੇਟ ਪਹੁੰਚਦੀ ਹੈ। ਲੇਕਿਨ ਸੀਪੀ ਸਾਹਿਬ ਨੇ ਕੰਮ ਬੜਾ ਸੋਹਣਾ ਕੀਤਾ, ਜਿਹੜੀ ਪਰਚੇ ਦਰਜ ਕੀਤੇ ਸੀਗੇ। ਸੀਪੀ ਸਾਹਿਬ ਦਾ ਮੈਂ ਕਹਿੰਦਾ ਸ਼ਲਾਘਾਯੋਗ ਕੰਮ ਹੈਗਾ ਵਾ, ਜਿਹੜੇ ਉਹਨਾਂ ਨੇ ਇਹ ਜਿਹੜੇ ਬਿਆਨਬਾਜ਼ੀਆਂ ਦਿੰਦੇ ਸੀਗੇ, ਜਿਹੜੇ ਆਪਣੇ ਫੇਸਬੁੱਕ ਲੈ ਕੇ ਲਾਈਵ ਹੋ ਜਾਂਦੇ ਸੀਗੇ, ਦੋ ਧਰਮਾਂ ਦੇ ਵਿੱਚ ਪਾੜ ਪਾਉਣ ਦੀ ਗੱਲ ਕਰਦੇ ਸੀਗੇ, ਬਹੁਤ ਵਧੀਆ ਕੰਮ ਕੀਤਾ।
ਵਿਸ਼ਾਲ ਜੀ, ਦੋ ਹਜ਼ਾਰ ਬਾਈ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਪੰਜਾਬ ਦੇ ਮੌਜੂਦਾ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਨੂੰ ਅਸੀਂ ਸਾਡੇ ਹਿੰਦੂ ਸ਼੍ਰੀ ਹਿੰਦੂ ਤਖਤ ਦੇ ਤਤਕਾਲੀਨ ਧਰਮਾਧੀਸ਼ ਜੋ ਗੱਦੀ ਗੱਦੀ ਨਸ਼ੀਨ ਸੀਗੇ ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਦੇ ਅਗਵਾਈ 'ਚ ਪੰਜਾਬ ਦੇ ਅੰਦਰ ਇੱਕੋ ਹੀ ਸੰਗਠਨ ਹੈ ਜਿਨੇ ਜਾ ਕੇ ਮਾਨਯੋਗ ਡੀਜੀਪੀ ਸਾਹਿਬ ਦਾ ਧੰਨਵਾਦ ਕੀਤਾ ਸੀ ਵੀ ਹੇਟ ਸਪੀਚ ਤੇ ਪਰਚੇ ਦਰਜ ਕਰਨੇ ਸ਼ੁਰੂ ਕੀਤੇ।
ਹੂੰ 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 ਹੂੰ
ਦੇਖੋ, ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ।
ਹੂੰ
ਅਸੀਂ ਲੋਕਾਂ ਨੇ ਕੰਮ ਕੀਤੇ ਹੋਏ ਆ, ਬੜਾ ਕੁਝ ਦੇਖਿਆ ਕਿ ਕੰਮ ਦੀ ਪਰਿਭਾਸ਼ਾ ਕੀ ਹੈ ਜਾਂ ਲੋਕਾਂ 'ਚ ਜਾਣਾ ਕਿੱਦਾਂ, ਸਮਾਜ ਨੂੰ ਦੇਖਣਾ ਕਿੱਦਾਂ।
ਹੂੰ
ਜਿਹੜੇ ਫਰਜ਼ੀ ਆਗੂ ਹੈ ਨਾ, ਉਹਨਾਂ ਦੇ ਕਰਕੇ ਸਮਾਜ ਟੁੱਟਣ ਦੇ ਕਗਾਰ ਤੇ ਆ। ਜਿਹੜੇ ਲੋਕਾਂ ਨੇ ਔਰ ਦੇਖੋ
ਸਮਾਜ ਸਮਾਜ ਜੁੜਿਆ, ਸੁਣੋ ਮੇਰੀ ਗੱਲ, ਮੈਂ ਗੱਲ ਕੱਟਦਾ ਵਿੱਚ ਇਸ ਕਰਕੇ ਆ, ਸਮਾਜ ਜੁੜਿਆ ਕਿੱਥੇ ਆ? ਕਿਹੜੇ ਹਿੰਦੂ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਕੋਵਿਡ ਦੇ ਵਿੱਚ ਰਾਸ਼ਨ ਪਾਤਾ? ਕਿਹੜੇ ਹਿੰਦੂ ਘਰ ਦੇ ਵਿੱਚ ਮਾਵਾਂ ਧੀਵਾਂ ਦੇ ਉੱਤੇ ਵਿਪਤਾ ਆਉਂਦੀ ਆ ਪੁੱਛਦੇ ਨੇ? ਇਹ ਆਪਣਾ ਸੋਸ਼ਲ ਅਕਾਊਂਟ ਬੰਦ ਕਰਨਗੇ, ਸੋਸ਼ਲ ਅਕਾਊਂਟ ਤੇ ਹੇਟ ਸਪੀਚ ਬੰਦ ਕਰਨਗੇ ਤਾਂ ਹੀ ਕਿਸੇ ਜਾਣਗੇ।
ਨਹੀਂ ਨਹੀਂ ਜੀ,
ਅੱਜ ਇੱਕ ਹਿੰਦੂ ਬਸਤੀ ਚਲੇ ਜਾਓ, ਤੁਹਾਨੂੰ ਇਹਨਾਂ ਨੂੰ ਕੋਈ ਜਾਣਦਾ ਹੋਊਗਾ? ਮੈਨੂੰ ਆ ਦੱਸੋ।
ਮੈਂ ਵਿਸ਼ਾਲ ਜੀ ਸਿਰਫ ਇੱਕ ਗੱਲ ਉਹੀ ਆਂਦੀ ਹੈ ਕਿ ਜੇ ਮੈਂ ਅੱਜ ਤਿੰਨ ਸਾਲ ਤੋਂ ਚੁੱਪ ਹਾਂ, ਸਾਢੇ ਤਿੰਨ ਸਾਲ ਤੋਂ ਇਸ ਗੱਲ ਤੋਂ, ਜੇ ਮੈਂ ਅੱਜ ਕਹੂੰਗਾ ਸ਼ਾਇਦ ਮੈਂ ਆਪਣੀਆਂ ਨਜ਼ਰਾਂ 'ਚ ਡੁੱਬਣ ਵਾਲਾ ਕੰਮ ਹੋਊਗਾ।
ਹੂੰ ਹੂੰ
ਮੈਂ ਸਿਰਫ ਗਵਾਹੀ ਦੇਣ ਲਈ, ਜੇ ਤੁਹਾਨੂੰ ਇਸ ਗੱਲ ਦਾ ਸਬੂਤ ਦੇਣਾ ਹੋਵੇ ਤੇ ਮੈਂ ਹੁਣੇ ਫੋਟੋ ਰਾਹੀਂ ਤੁਹਾਨੂੰ ਦਿਖਾ ਦਾਂਗਾ।
ਹੂੰ
ਬਾਈ ਮਾਰਚ ਨੂੰ ਕੋਵਿਡ ਅਨਾਉਂਸ ਹੋਇਆ ਸੀਗਾ ਜਦੋਂ ਗਾਈਡਲਾਈਨ ਆਈਆਂ।
ਹੂੰ
ਛੱਬੀ ਮਾਰਚ ਨੂੰ ਮੇਰਾ ਇੱਕ ਸਾਥੀ ਹੈ ਈਸਾਈ ਭਾਈਚਾਰੇ ਤੋਂ, ਠੀਕ ਹੈ, ਉਹਨੂੰ ਮੈਂ ਕਿਹਾ ਕਿ ਯਾਰ ਲੋਕ ਬੜੇ, ਉਹਦਾ ਲੋਕਾਂ ਨੂੰ ਕੋਈ ਲੰਗਰ ਵਾਲਾ ਰਾਸ਼ਨ ਵਾਲਾ ਸਿਸਟਮ ਨਹੀਂ ਸੀ ਸ਼ੁਰੂ ਹੋਇਆ।
ਹੂੰ ਹੂੰ ਹੂੰ
ਪਹਿਲੇ ਲੋਕ ਅਸੀਂ ਸੀਗੇ ਜਿਨ੍ਹਾਂ ਨੇ ਪਹਿਲੇ ਬਾਰਾਂ ਲਿਫਾਫੇ ਤਿਆਰ ਕਰਾਏ ਸੀ, ਸੋਲਾਂ ਸੋਲਾਂ ਸੌ ਰੁਪਏ ਦਾ ਇੱਕ ਲਿਫਾਫਾ ਤਿਆਰ ਹੋਇਆ ਸੀਗਾ, ਠੀਕ ਹੈ।
ਹੂੰ
ਔਰ ਮੇਰਾ ਇੱਕੋ ਦੋਸਤ ਜਿਹਨੇ ਇੱਕ ਲੱਖ ਚੌਂਹਠ ਹਜ਼ਾਰ ਰੁਪਈਆ ਖਰਚ ਕੀਤਾ ਸੀਗਾ, ਠੀਕ ਹੈ।
ਹੂੰ
ਅੱਜ ਤੱਕ ਇੱਕ ਬੰਦਾ ਕਹਿ ਦੇਵੇ ਕਦੇ ਫੋਟੋ ਤੇ ਸਮਝ ਨਹੀਂ ਆਉਂਦੀ, ਇਹ ਲੋਕ ਦਰਜਨ ਕੇਲੇ ਲੈ ਜਾਂਦੇ ਤੇ ਬਾਰਾਂ ਫੋਟੋਆਂ ਕਰਾ ਲੈਂਦੇ। ਇੱਕ ਅਫਸਰ ਕਹਿ ਦੇਵੇ ਕਿ ਕਦੇ ਫੋਟੋ ਜਾਂ ਕੋਈ ਅਵਾਰਡ ਲੈਣ ਲਈ ਵੀ ਕੀਤਾ ਹੋਵੇ, ਲੁਧਿਆਣੇ ਦੇ ਦਰਜਨ ਦੇ ਕਰੀਬ ਐਸਐਚਓ ਦੱਸ ਦਿੰਨਾ ਜਿਨ੍ਹਾਂ ਨੂੰ ਪਤਾ ਕਿ ਉਸ ਸਮੇਂ ਜ਼ਰੂਰਤਮੰਦਾਂ ਦੇ ਘਰਾਂ 'ਚ ਜਾ ਕੇ ਰਾਸ਼ਨ ਦਿੱਤਾ। ਔਰ ਇਹ ਫੋਟੋ ਨਹੀਂ ਹੈ, ਇੱਕ ਵੀ ਫੋਟੋ ਤੁਹਾਨੂੰ ਸੋਸ਼ਲ ਮੀਡੀਆ।
ਲੇਕਿਨ ਉਸ ਲੇਕਿਨ ਉਸ ਵੇਲੇ ਲੇਕਿਨ ਉਸ ਵੇਲੇ ਸਾਡੀ ਪੰਜਾਬ ਪੁਲਿਸ, Ludhiana ਪੁਲਿਸ ਨੇ ਖਾਸ ਕਰਕੇ ਬੜਾ ਸੋਹਣਾ ਕੰਮ ਕੀਤਾ ਸੀਗਾ, ਲੋਕਾਂ ਦੇ ਘਰੇ ਰਾਸ਼ਨ ਵੰਡਿਆ, ਉਹ ਸ਼ਲਾਘਾਯੋਗ ਹੈ ਸਾਡੀ Ludhiana ਪੁਲਿਸ ਦਾ ਕੰਮ।
ਬਿਲਕੁਲ ਚਾਹੁੰਦੇ ਆ ਬੜਾ।
ਸ਼੍ਰੀ ਕੁਲਦੀਪ ਸਿੰਘ ਚਾਹਲ ਜਿਹੜੇ ਸਾਡੇ ਨਵੇਂ ਪੁਲਿਸ ਕਮਿਸ਼ਨਰ Ludhiana ਆਏ ਨੇ, ਜਿਨ੍ਹਾਂ ਨੂੰ ਤਕਰੀਬਨ ਸਾਲ ਤੋਂ ਸਵਾ ਸਾਲ ਹੋ ਚੁੱਕਾ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ, Ludhiana ਸ਼ਹਿਰ ਨੂੰ ਅੱਵਲ ਤੌਰ ਤੇ ਲਿਆਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ। ਲੇਕਿਨ ਸਮਾਜ ਜਿਹੜਾ ਵਾ ਕਈ ਵਾਰ ਇਹਨਾਂ ਦਾ ਵਿਰੋਧ ਕਰ ਦਿੰਦਾ ਵਾ।
ਮੈਂ ਇੱਕ ਗੱਲ ਕਵਾਂ ਵਿਸ਼ਾਲ ਜੀ, ਫਿਰ ਗੱਲ ਉਹੀ ਆਂਦੀ ਹੈ ਕਿ ਸਮਝਦਾਰ ਤੇ ਨਾ ਸਮਝ ਚ ਫਰਕ, ਠੀਕ ਹੈ।
ਹੂੰ
ਅੱਜ ਵੱਡੀਆਂ ਵੱਡੀਆਂ ਗੱਲਾਂ ਕਰਕੇ ਸੋਸ਼ਲ ਮੀਡੀਆ ਤੇ ਬਿਆਨ ਦੇ ਦਿੰਦੇ, ਲਾਰੈਂਸ ਬਿਸ਼ਨੋਈ ਨੇ ਐਸੇ ਕੀਆ ਵੈਸੇ ਕੀਆ।
ਹੂੰ
ਉਹ ਕਮਲਿਓ, ਤੁਹਾਨੂੰ ਇਹ ਨਹੀਂ ਪਤਾ ਲੁਧਿਆਣੇ ਦੇ ਮੌਜੂਦਾ ਪੁਲਿਸ ਕਮਿਸ਼ਨਰ ਸ਼੍ਰੀ ਕੁਲਦੀਪ ਚਹਿਲ ਜੀ ਨੇ ਦੋ ਹਜ਼ਾਰ ਚੌਦਾਂ ਚ ਲਾਰੈਂਸ ਬਿਸ਼ਨੋਈ ਨੂੰ ਹਵਾਲਾਤ ਚ ਦੇਣ ਵਾਲਾ ਇਹ ਬਹਾਦਰ ਜਰਨੈਲ ਹੈ, ਉਹ ਅਫਸਰ ਹੈ।
ਬਿਲਕੁਲ। ਹੂੰ ਹੂੰ
ਸਾਨੂੰ ਮਾਣ ਹੈ ਕਿ ਜਿੰਨੇ ਪੂਰੇ ਹਿੰਦੁਸਤਾਨ ਦਾ ਅੱਜ ਦੇ ਟੌਪ ਕਲਾਸ ਗੈਂਗਸਟਰ ਨੂੰ ਜੇਲ੍ਹ ਚ ਪਹੁੰਚਾਇਆ।
ਜਿੰਨੇ ਜਿੰਨੇ ਸਟੱਡੀ ਨਾ ਕੀਤੀ ਹੋਵੇ ਨਾ ਵਰੁਣ ਜੀ, ਜਿੰਨੇ ਸਟੱਡੀ ਨਾ ਕੀਤੀ ਹੋਵੇ, ਜਿਹਨੂੰ ਕੁਝ ਪਤਾ ਨਾ ਹੋਵੇ ਸਾਡੇ ਪੁਲਿਸ ਕਮਿਸ਼ਨਰ ਬਾਰੇ, ਉਹ ਕਿੱਥੋਂ ਇਹ ਇਹ ਬਿਆਨਬਾਜ਼ੀ ਕਰ ਦੂਗਾ?
ਹਾਂ ਹਾਂ
ਉਹਨੂੰ ਤਾਂ ਪਤਾ ਹੀ ਨਹੀਂ। ਉਹ ਆ ਜਾਣਗੇ, ਤਖਤੀਆਂ ਲੈ ਕੇ ਆ ਜਾਣਗੇ, ਜਦੋਂ ਪਰਚੇ ਹੋ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਔਰ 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 ਨਹੀਂ ਨਹੀਂ ਔਰ ਸਮਝ ਨਹੀਂ ਆਉਂਦੀ।
ਪੁਲਿਸ ਦੇ ਕੰਮ ਤੇ ਪੁਲਿਸ ਦੀ ਸ਼ਹਾਦਤਾਂ ਨਹੀਂ ਇਹਨਾਂ ਨੂੰ ਪਤਾ।
ਔਰ ਮੇਰੀ ਗੱਲ ਸੁਣੋ, ਪੰਜਾਬ ਪੁਲਿਸ ਦਾ ਇਤਿਹਾਸ ਕੁਰਬਾਨੀਆਂ ਭਰਿਆ ਹੈ।
ਹੂੰ
ਮੈਂ ਅਜੇ ਵੀ ਜਦੋਂ ਮਰਜ਼ੀ, ਅੱਜ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਕਿ ਜਿਹੜੇ ਸੋ ਕਾਲਡ ਸਵੈਂਭੂ ਹਿੰਦੂ ਨੇਤਾ ਨੇ, ਜਿਨ੍ਹਾਂ ਦੇ ਲਈ ਅੱਜ ਨਾ ਸਰਕਾਰ ਨੂੰ ਚਾਹੀਦਾ ਹੈ ਕਿ ਸਰਕਾਰ ਇੱਕ ਐਸਾ ਕ੍ਰਾਈਟੇਰੀਆ ਬਣਾਵੇ ਜਿਹਦਾ ਦਿਲ ਕਰਦਾ।
ਹੂੰ
ਹੁਣੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣ ਲੱਗਾ। ਅੱਜ ਇੱਕ ਬੰਦਾ ਕਿਸੇ ਇੱਕ ਸੰਗਠਨ 'ਚ ਹੁੰਦਾ, ਇੱਕ ਸ਼ਨੀਵਾਰ ਨੂੰ ਉਹ ਜ਼ਿਲ੍ਹੇ ਦਾ ਸਕੱਤਰ ਹੁੰਦਾ ਵਾ, ਠੀਕ ਹੈ।
ਹੂੰ ਬਿਲਕੁਲ।
ਉਹ ਕੀ ਕਰਦਾ ਜੀ, ਅਗਲੇ ਸ਼ਨੀਵਾਰ ਦੂਜੇ ਸੰਗਠਨ 'ਚ ਜਾਂਦਾ, ਉਹ ਉਹਨੂੰ ਕਹਿੰਦਾ ਤੂੰ ਪੰਜਾਬ ਦਾ ਸਕੱਤਰ।
ਹੂੰ
ਤੀਜੇ ਸ਼ਨੀਵਾਰ ਉਹ ਕਿਸੇ ਹੋਰ ਸੰਗਠਨ 'ਚ ਜਾਂਦਾ, ਉਹ ਕਹਿੰਦਾ ਤੂੰ ਪੰਜਾਬ ਦਾ ਚੇਅਰਮੈਨ।
ਹੂੰ
ਚੌਥੇ ਸ਼ਨੀਵਾਰ ਉਹ ਜਾਂਦਾ ਵਾ ਇੱਕ ਹੋਰ ਸੰਗਠਨ 'ਚ, ਉਹ ਕਹਿੰਦਾ ਤੂੰ ਕੌਮੀ ਸਕੱਤਰ ਹੈ, ਠੀਕ ਹੈ, ਚੱਲ ਮੈਂ ਤੈਨੂੰ ਜਾ ਕੇ ਗਨਮੈਨ ਦਵਾ ਦਾਂ।
ਹੂੰ
ਆਹ ਜਿਹੜੀ ਗਨਮੈਨ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ ਨਾ, ਇਹਨੇ ਬੇੜਾ ਗਰਕ ਕਰ ਦਿੱਤਾ ਵਾ।
ਲੇਕਿਨ ਤੁਸੀਂ ਕਦੀ ਦੇਖਿਆ ਵਾ ਕਿ ਸਾਡੇ ਮੁੱਖ ਮੰਤਰੀ ਪੰਜਾਬ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ ਵੀਆਈਪੀ ਕਲਚਰ ਖਤਮ ਕਰਨਾ, ਲੇਕਿਨ ਇਹ ਵੀਆਈਪੀ ਕਲਚਰ ਇਹ ਤਾਂ ਏਦਾਂ ਸਮਝਦੇ, ਹੂਟਰ ਨੂੰ ਏਦਾਂ ਸਮਝਦੇ ਨੇ ਕਿ ਸਕੋਟ ਜਿਪਸੀ ਲੱਗੀ ਹੁੰਦੀ ਹੈ ਤਾਂ ਹੂਟਰ ਮਾਰਦੇ ਏਦਾਂ ਜਾਂਦੇ ਨੇ ਕਿ ਏਦਾਂ ਲੱਗਦਾ ਕੋਈ ਵੱਡਾ ਮਿਨਿਸਟਰ ਆ ਰਿਹਾ ਹੋਵੇ।
ਨਹੀਂ ਦੇਖੋ, ਗੱਲ ਗੱਲ ਕਰਨੀ ਨਹੀਂ ਨਹੀਂ ਦੇਖੋ, ਮੈਂ ਇਸ ਗੱਲ ਤੇ ਵਿਸ਼ਾਲ ਜੀ ਤੁਹਾਡੇ ਨਾਲ ਸ਼ਾਇਦ ਥੋੜੀ ਮੇਰਾ ਵਾਰਤਾ ਦੇ ਵਿੱਚ ਫਰਕ ਹੋਵੇ।
ਲੇਕਿਨ ਇਹਨਾਂ ਨੂੰ ਜਿਪਸੀਆਂ ਮਿਲਦੀਆਂ ਕਿੱਦਾਂ, ਇਹਨਾਂ ਨੂੰ ਥ੍ਰੈਟ ਕਿਹੜੇ ਹੁੰਦੇ ਨੇ?
ਥ੍ਰੈਟ ਹੈ, ਇਹ ਨਹੀਂ ਕਿ ਨਹੀਂ ਹੈ, ਠੀਕ ਹੈ, ਲੇਕਿਨ ਹਾਂ, ਜੇ ਗਲਤ ਬੋਲਾਂਗੇ ਨਹੀਂ ਤੇ
ਹੂੰ ਅਗਰ ਅਸੀਂ ਬੋਲਾਂਗੇ ਨਹੀਂ, ਵਰੁਣ ਜੀ ਸੁਣੋ ਮੇਰੀ ਗੱਲ, ਹੁਣ ਦੇਖੋ ਅਸੀਂ ਤਮਾਮ ਖਬਰਾਂ ਕਰਦੇ ਹਾਂ, ਖਬਰਾਂ ਦੇ ਵਿੱਚ ਅਸੀਂ ਦੋਨੋਂ ਪੱਖ ਲੈਂਦੇ ਹਾਂ, ਦੋਨੋਂ ਪੱਖਾਂ ਦੀ ਗੱਲ ਕਰਦੇ ਹਾਂ।
ਬਿਲਕੁਲ
ਅਗਰ ਅਸੀਂ ਇੱਕ ਪੱਖ ਦੀ ਖਬਰ ਚਲਾਵਾਂਗੇ ਤਾਂ ਇੱਕ ਪੱਖ ਸਾਡਾ ਐਂਟੀ ਹੋਊਗਾ, ਅਗਰ ਕਿਸੇ ਨੂੰ ਆਪਾਂ ਮਾੜਾ ਸ਼ਬਦ ਬੋਲਾਂਗੇ ਉਹ ਸਾਡਾ ਐਂਟੀ ਹੋਊਗਾ। ਅਸੀਂ ਕਿਉਂ ਮਾੜਾ ਬੋਲੀਏ?
ਭਾਜੀ, ਪ੍ਰੈਕਟੀਕਲ ਹਾਂ,
ਅਸੀਂ ਮਾੜਾ ਵਰਤੀ, ਸੁਣੋ ਤਾਂ ਸਹੀ ਵਰੁਣ ਜੀ, ਅਸੀਂ ਇੱਕ ਸਮਾਜ ਨੂੰ ਮਾੜਾ ਕਿਉਂ ਕਹੀਏ? ਉਹ ਜੋ ਕਰਦੇ ਉਹ ਆਪਣਾ ਕਰਨਗੇ, ਤੁਸੀਂ ਇਹ ਜੋ ਕਰਨਾ ਆਪਣੇ ਸਮਾਜ ਲਈ ਕਰਨਾ, ਉਹ ਆਪਣੇ ਸਮਾਜ ਲਈ ਕਰ ਰਹੇ ਨੇ।
ਇੱਕ ਇੱਕ ਗੱਲ ਇੱਕ ਗੱਲ ਇੱਕ ਗੱਲ ਵਿਸ਼ਾਲ ਜੀ, ਮੈਂ ਚੇਤਾਵਨੀ ਔਰ ਚੈਲੰਜ ਕਰਦਾ ਉਹ ਸੋ ਕਾਲਡ ਹਿੰਦੂ ਆਗੂਆਂ ਨੂੰ ਜਿਹੜੇ ਆਏ ਦਿਨ ਕਹਿੰਦੇ ਆ ਕਿ ਅੱਤਵਾਦ ਪੀੜਤਾਂ ਲਈ ਇਹ ਕਰੋ ਜਾਂ ਦਹਿਸ਼ਤਗਰਦਾਂ ਦੇ ਖਿਲਾਫ ਇਹ ਕਰੋ।
ਇਹ ਗੱਲਾਂ ਕਿਉਂ ਕੀਤੀਆਂ ਜਾਂਦੀਆਂ ਨੇ? ਹੂੰ
ਤੁਸੀਂ ਫਰਜ਼ੀਆਂ ਗੱਲਾਂ ਕੀਤੀਆਂ। ਦੋ ਹਜ਼ਾਰ ਨੌ ਜਨਵਰੀ ਦੇ ਵਿੱਚ ਪੰਜਾਬ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਵਰੁਣ ਮਹਿਤਾ ਨੇ ਰਿਟ ਪਟੀਸ਼ਨ ਪਾਈ ਸੀ ਅੱਤਵਾਦ ਪੀੜਤਾਂ ਨੂੰ ਬਣਦਾ ਮੁਆਵਜ਼ਾ ਦਿਵਾਉਣ ਲਈ।
ਹੂੰ
ਮੈਂ ਹਵਾਈ ਗੱਲਾਂ ਨਹੀਂ ਕੀਤੀਆਂ।
ਹੂੰ
ਬਕਾਇਦਾ ਜਦੋਂ ਤੱਕ ਤੁਸੀਂ ਕਾਗਜ਼ੀ ਕਾਰਵਾਈ ਨਹੀਂ ਕਰੋਗੇ, ਕੋਈ ਕੰਮ ਸਿਰੇ ਨਹੀਂ ਚੜਦਾ।
ਹੂੰ
ਸਰਕਾਰਾਂ ਬਿਆਨਾਂ ਨਾਲ ਨਹੀਂ ਚੱਲਦੀਆਂ, ਸਰਕਾਰਾਂ ਮੈਮੋਰੰਡਮ ਨਾਲ ਨਹੀਂ ਚੱਲਦੀਆਂ।
ਲੇਕਿਨ ਇਹਦੇ ਵਿੱਚ ਮੈਂ ਮੈਂ ਤੁਹਾਨੂੰ ਇੱਕ ਸਿੰਪਲ ਜੀ ਗੱਲ ਕਹਾਂ, ਕਾਲਾ ਦੌਰ ਲਿਆਉਣ ਵਿੱਚ ਕਈ ਐਸੇ ਸਵੈਮ ਸੇਵਕ ਲੀਡਰ ਹੈਗੇ ਨੇ ਜਿਹੜਾ ਕਾਲਾ ਦੌਰ ਲਿਆਉਣ ਦੀ ਗੱਲਾਂ ਕਰਦੇ ਨੇ, ਲੇਕਿਨ ਪੁਲਿਸ ਕਮਿਸ਼ਨ ਨੇ ਬਹੁਤ ਵਧੀਆ ਕੰਮ ਕੀਤਾ, ਮੇਰੀ ਨਿਗਾਹ ਦੇ ਵਿੱਚ ਬਹੁਤ ਵਧੀਆ, ਸਮਾਜ ਦੀ ਨਿਗਾਹ 'ਚ ਬਹੁਤ ਵਧੀਆ ਕੰਮ ਕੀਤਾ।
ਮੈਂ ਕਹਿੰਦਾ ਸਾਨੂੰ ਸਾਰੇ ਲੁਧਿਆਣੇ ਦੇ ਸੰਗਠਨਾਂ ਨੂੰ ਚਾਹੀਦਾ ਕਿ ਮਾਨਯੋਗ ਪੁਲਿਸ ਕਮਿਸ਼ਨਰ ਦਾ ਧੰਨਵਾਦ ਕਰਨ ਕਿ ਪੁਲਿਸ ਕਮਿਸ਼ਨਰ ਨੇ ਲੁਧਿਆਣੇ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ।
ਹਾਂ ਬਿਲਕੁਲ।
ਜਦੋਂ ਤੁਹਾਡੇ ਲਈ ਖਬਰ ਬ੍ਰੇਕ ਹੋਣੀ ਹੈ, ਬੜੇ ਹਿੰਦੂ ਆਗੂ ਐਸੇ ਆ ਜਿਨ੍ਹਾਂ ਨੇ ਮੇਰੇ ਖਿਲਾਫ ਬੜੇ ਕਮੈਂਟ, ਮੈਨੂੰ ਇਹਨਾਂ ਦੀ ਪਰਵਾਹ ਨਹੀਂ ਹੈ ਕਿਉਂਕਿ ਮੈਂ ਜ਼ਮੀਨੀ ਪੱਧਰ ਤੇ ਕੰਮ ਕੀਤਾ, ਮੈਨੂੰ ਇਹਨਾਂ ਤੋਂ ਮੈਨੂੰ ਇਹਨਾਂ ਤੋਂ ਸਰਟੀਫਿਕੇਟ ਦੀ ਲੋੜ ਨਹੀਂ ਹੈ।
ਹੂੰ ਉਹ ਤਾਂ ਆਣਗੇ ਆਣਗੇ ਜਦੋਂ ਕੰਮ ਜਦੋਂ ਕੋਈ ਜਦੋਂ ਕੋਈ ਕੰਮ ਕਰਦਾ ਨਾ, ਜਦੋਂ ਵਧੀਆ ਕੰਮ ਕਰਦਾ ਉਹਤੇ ਬਗਾਵਤ ਤਾਂ ਹੁੰਦੀ ਹੈ।
ਹਾਂ ਹਾਂ ਮੈਨੂੰ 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 ਇਹਨਾਂ ਤੋਂ ਦੇਖੋ, ਪਿਛਲੇ ਦਿਨੀ ਲੁਧਿਆਣੇ ਦੇ ਅੰਦਰ ਦੋ ਸ਼ਿਵ ਸੈਨਾ ਆਗੂਆਂ ਦੇ ਘਰ ਤੇ ਪੈਟਰੋਲ ਬੰਬ ਸੁੱਟਿਆ ਗਿਆ।
ਹੂੰ ਹੂੰ
Ludhiana ਪੁਲਿਸ ਨੇ ਬੜੀ ਤਨਦੇਹੀ ਨਾਲ ਕੰਮ ਕਰਦੇ ਹੋਏ ਸਮੇਂ ਰਹਿੰਦੇ ਉਹ ਕੇਸ ਨੂੰ ਹੱਲ
ਬਿਲਕੁਲ। ਉਹ ਸਾਧੂ ਵੀ ਜਿਹੜਾ ਸਾਧੂ ਦੇ ਪੈਸੇ ਉਹ ਵੀ ਗ੍ਰਿਫਤਾਰ ਕਰ ਰਹੇ ਨੇ।
ਸਾਰਾ ਹੱਲ ਕਰਤਾ, ਠੀਕ ਹੈ।
ਹੂੰ
ਉਸ ਤੋਂ ਬਾਅਦ ਕੀ ਕਹਿ ਰਹੇ ਆ ਕਿ ਪੁਲਿਸ ਦੀ ਢਿੱਲੀ ਕਾਰਵਾਈ ਹੈ, ਪੁਲਿਸ ਸੁਸਤ ਹੈ, ਮੈਮੋਰੰਡਮ ਦੇਣੇ ਆ, ਧਰਨੇ ਦੇਣੇ ਆ, ਪੁਤਲੇ ਸਾੜਨੇ ਆ। ਯਾਰ ਥੋੜੀ ਆਪਣੀ ਸਮਝ ਨੂੰ, ਅਕਲ ਨੂੰ ਹੱਥ ਮਾਰੋ, ਕੀ ਕਰਦੇ ਪਏ ਹੋ? ਇੱਕ ਪੁਲਿਸ ਕਮਿਸ਼ਨਰ ਜਿਹਦੇ ਤੇ ਲੁਧਿਆਣੇ ਸ਼ਹਿਰ ਦੀ ਸੰਤਾਲੀ ਲੱਖ ਦੀ ਆਬਾਦੀ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਹੈ, ਉਸ ਅਫਸਰ ਨੇ ਆਪਣੀ ਬਹਾਦਰ ਟੀਮ ਦੇ ਨਾਲ ਜਲਦੀ ਤੋਂ ਜਲਦੀ ਅਪਰਾਧੀਆਂ ਨੂੰ ਸਲਾਖਾਂ ਦੇ ਪਿੱਛੇ ਕਰਤਾ।
ਹੂੰ
ਤੁਸੀਂ ਉਹਨੂੰ ਧਰਨੇ ਲਾ ਕੇ ਕੀ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋ?
ਹੂੰ
ਜਦੋਂ ਤੁਸੀਂ ਲੋਕ ਗਲਤ ਬੋਲੇ, ਕੁਝ ਵੀ ਬੋਲੇ, ਠੀਕ ਹੈ, ਤੁਸੀਂ ਸਮਾਜ ਦਾ ਕੰਮ ਕੀਤਾ ਜਾਂ ਕਿੱਦਾਂ ਵੀ ਆ, ਅਪਰਾਧੀਆਂ ਨੇ ਜਿਹੜੀ ਅੰਜਾਮ ਦਿੱਤੀ ਹੈ, ਮੈਂ ਕਦੇ ਐਪਰੀਸ਼ੀਏਟ ਨਹੀਂ ਕਰਦੇ, ਐਪਰੀਸ਼ੀਏਟ ਨਹੀਂ ਕਰਦੇ ਕਿ ਪੁਲਿਸ ਨੇ ਤੁਹਾਨੂੰ ਬਹੱਤਰ ਘੰਟੇ 'ਚ ਜਾਂ ਆਪਣਾ ਛਿਆਨਵੇਂ ਘੰਟਿਆਂ 'ਚ ਪੁਲਿਸ ਨੇ ਕੇਸ ਦਾ ਹੱਲ ਕਰਤਾ।
ਹੂੰ ਕਦੀ ਇਹਨਾਂ ਨੇ, ਮੈਂ ਇੱਕ ਗੱਲ ਦੇਖੀ ਇਹਨਾਂ ਦੀ ਕਈ ਸੋਸ਼ਲ ਮੀਡੀਆ ਮੈਂ
ਉਸ ਤੋਂ ਬਾਅਦ ਫਿਰ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਮੈਮੋਰੰਡਮ ਦੇਣ ਜਾ ਰਹੇ ਆ।
ਵਰੁਣ ਜੀ, ਲੇਕਿਨ ਵਰੁਣ ਜੀ ਇਹਦੇ ਵਿੱਚ ਮੈਂ ਕਦੀ ਇਹਨਾਂ ਨੂੰ ਆਹ ਨਹੀਂ ਦੇਖਿਆ ਜਿਹੜੇ ਸ਼ਿਵ ਸ਼ੰਭੂ ਬਣੀ ਫਿਰਦੇ ਨੇ, ਮੈਂ ਕਦੀ ਇਹਨਾਂ ਨੂੰ ਆਹ ਨਹੀਂ ਦੇਖਿਆ ਕਿ ਕਦੀ ਪੁਲਿਸ ਨੂੰ ਵਧੀਆ ਕਾਬਿਲ ਤਾਰੀਫ ਕੰਮ ਕੀਤਾ, ਕਦੀ ਉਹਨਾਂ ਨੂੰ ਗਏ ਹੋਣ ਮੈਮੋਰੈਂਡਮ ਦੇਣਗੇ, ਉਹ ਸੋਰੀ ਮਾਫ ਕਰਨਾ, ਉਹਨਾਂ ਨੂੰ ਸ਼ੀਟ ਦੇ ਕੇ ਗਏ ਹੋਣ, ਉਹਨਾਂ ਦਾ ਉੱਚ ਪੱਧਰ ਦੇ ਉੱਤੇ ਉਹਨਾਂ ਦਾ ਉਹਨਾਂ ਨੂੰ ਸਨਮਾਨਿਤ ਕਰਨ ਗਏ ਹੋਣ, ਕਦੀ ਨਹੀਂ ਦੇਖਿਆ ਇੱਦਾਂ ਦੀ ਕੋਈ ਵੀਡੀਓ ਉਹਨਾਂ ਨੇ ਪਾਈ ਨਹੀਂ ਗਈ। ਲੇਕਿਨ ਇਹ ਸਿਰਫ ਵਿਰੋਧ ਕਰਨ ਵਾਸਤੇ ਚਲੇ ਜਾਂਦੇ ਨੇ।
ਦੇਖੋ, ਫਿਰ ਗੱਲ ਉਹੀ ਆਂਦੀ ਹੈ ਨਾ ਕਿ ਜਦੋਂ ਹਰ ਵਾਰੀ ਲੱਤ ਖਿੱਚਣ ਦਾ ਕੰਮ ਕਰਨਾ, ਠੀਕ ਹੈ ਕਿ ਨਹੀਂ?
ਹੂੰ ਹੂੰ
ਉਹ ਚੰਗਾ ਕਾਰਜ ਕਰਨ। Ludhiana ਪੁਲਿਸ ਨੇ ਅੱਤਵਾਦ ਤੋਂ ਲੈ ਕੇ ਹੁਣ ਤੱਕ ਬੜੀਆਂ ਸ਼ਹਾਦਤਾਂ, ਕੁਰਬਾਨੀਆਂ ਭਰਿਆ ਇਤਿਹਾਸ ਰਿਹਾ Ludhiana ਪੁਲਿਸ ਦਾ, ਠੀਕ ਹੈ।
ਬਿਲਕੁਲ ਬਿਲਕੁਲ
ਇਹ ਜਿਹੜੇ ਦਫ਼ਤਰ ਦੇ ਵਿੱਚ ਅਧਿਕਾਰੀ ਬੈਠੇ ਨੇ ਨਾ, ਕਈ ਕਈ ਡਿਗਰੀਆਂ ਲੈ ਕੇ ਬੈਠੇ ਆ, ਤੇ ਦਸਵੀਂ ਫੇਲ, ਅੱਠਵੀਂ ਫੇਲ ਸਵੈਂਭੂ ਹਿੰਦੂ ਆਗੂ ਆ ਕੇ ਉਹਨਾਂ ਨੂੰ ਸਲਾਹ ਦੇਵੇ ਤੇ ਬੜੀ ਮਾੜੀ ਜੀ ਗੱਲ ਹੈ।
ਬਿਲਕੁਲ
ਇਹ ਤਾਂ ਸ਼ੁਕਰ ਕਰੋ ਵੀ ਅਫਸਰ ਸੁਣ ਰਹੇ ਆ ਤੁਹਾਡੀ, ਠੀਕ ਹੈ, ਅਫਸਰ ਤੁਹਾਨੂੰ ਇੱਜ਼ਤ ਦੇ ਰਿਹਾ।
ਹੂੰ
ਸਵੇਰੇ ਤੁਹਾਡੇ ਘਰ ਦੇ ਬਾਹਰ ਜਦੋਂ ਪੀਸੀਆਰ ਦਾ ਮੁਲਾਜ਼ਮ ਸਵੇਰੇ ਤੁਹਾਨੂੰ ਰੂਟੀਨ ਚੈਕਿੰਗ ਕਰਨ ਆ ਰਿਹਾ, ਉਹ ਦੋ ਮੁਲਾਜ਼ਮ ਘੱਟੋ ਘੱਟ ਗ੍ਰੈਜੂਏਟ ਨੇ, ਅੱਸੀ ਅੱਸੀ ਹਜ਼ਾਰ ਰੁਪਏ ਉਹਨਾਂ ਦੀ ਤਨਖਾਹ ਵਾ, ਉਹ ਤੁਹਾਡੇ ਘਰੇ ਤੁਹਾਨੂੰ ਦੇਖਣ ਆ ਰਹੇ ਵੀ ਤੁਸੀਂ ਸੁਰੱਖਿਅਤ ਹੋ, ਤੇ ਤੁਸੀਂ ਬੜੀ ਟੋਰ ਨਾਲ ਫੋਟੋ ਖਿੱਚ ਕੇ ਰਿਸ਼ਤੇਦਾਰਾਂ ਨੂੰ ਪਾ ਰਹੇ ਹੋ।
ਹੂੰ ਹੂੰ
ਸ਼ਰਮ ਕਰੋ ਯਾਰ, ਕਿਤੇ ਤਾਂ ਅੰਦਰ ਝਾਤੀ ਮਾਰ ਲਓ ਆਪਣੇ।
ਬਿਲਕੁਲ ਬਿਲਕੁਲ। ਇਹ ਸਾਡੇ ਨਾਲ ਵਰੁਣ ਮਹਿਤਾ ਜੀ ਸੀਗੇ, ਬਹੁਤ ਸੋਹਣੀ ਗੱਲ ਕੀਤੀ। ਸਾਡੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ Ludhiana ਸ਼ਹਿਰ 'ਚ ਅਗਰ ਕੋਈ ਕ੍ਰਾਈਮ ਹੁੰਦਾ, ਉਹ ਤੇ ਫਟਾਫਟ ਠੱਲ ਪਾਈ ਜਾਂਦੀ ਹੈ ਤੇ ਉਹ ਜਿਹੜੇ ਹੁੱਲੜਬਾਜ਼ੀ ਆ ਕ੍ਰਾਈਮ ਕਰਦੇ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਸਾਡੇ ਪੁਲਿਸ ਕਮਿਸ਼ਨਰ Ludhiana ਨੇ ਬਹੁਤ ਬਖੂਬੀ ਕੰਮ ਕੀਤਾ। ਹੇਟ ਸਪੀਚ ਦੇ ਉੱਤੇ ਜਿਹੜਾ ਇਹਨਾਂ ਨੇ ਹੇਟ ਸਪੀਚ ਕਰਨ ਵਾਲੇ ਦੇ ਉੱਤੇ ਜਿਹੜੇ ਪਰਚੇ ਦਰਜ ਕੀਤੇ ਆ, ਕਾਬਲੇ ਤਾਰੀਫ ਕੰਮ ਹੈ। ਲੇਕਿਨ ਹਿੰਦੂ ਸਮਾਜ ਜਿਹੜਾ, ਵਰੁਣ ਮਹਿਤਾ ਜੀ ਕਹਿ ਰਹੇ ਕਿ ਹਿੰਦੂ ਸਮਾਜ ਨੇ ਕਦੀ ਵੀ ਜਿਹੜਾ ਪੁਲਿਸ ਨੂੰ ਜਾਂ ਪੁਲਿਸ ਦੇ ਇਸ ਕੰਮਾਂ ਦੇ ਸ਼ਲਾਘਾ ਨਹੀਂ ਕੀਤੀ ਹੈ, ਲੇਕਿਨ ਉਹ ਸਿਰਫ ਵਾਹੋਵਾਹੀ ਲੈਣ ਵਾਸਤੇ ਜਾਂ ਆਪਣਾ ਚਿਹਰਾ ਦਿਖਾਉਣ ਵਾਸਤੇ ਕੁਝ ਸੰਗਠਨ ਜਿਹੜੇ ਚਿਹਰਾ ਦਿਖਾਉਣ ਵਾਸਤੇ ਇੱਥੇ ਪਹੁੰਚ ਜਾਂਦੇ ਨੇ।
ਕੁਝ ਸੰਗਠਨ ਕੁਝ ਸੰਗਠਨ।
ਦੇਖਦੇ ਹਾਂ ਕਿ ਹੁਣ ਇਹਨਾਂ ਨੂੰ ਹਿੰਦੂ ਸਮਾਜ ਦੀ ਗੱਲ ਅੱਗੇ ਆਊਗੀ ਕਿ ਹਿੰਦੂ ਸਮਾਜ ਦਾ ਹੁਣ ਕਾਰਜ ਕਰਨਗੇ, ਹੇਟ ਸਪੀਚ ਤੋਂ ਬਾਅਦ ਜਾਣਗੇ ਕਿ ਨਹੀਂ ਆਣਗੇ। Ludhiana ਕੈਮਰਾ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana live.